ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਬਟਾਲਾ ਸ਼ਹਿਰ ਤੇ ਇੱਥੇ ਤੁਹਾਨੂੰ ਦਰਸ਼ਨ ਕਰਾਵਾਂ ਗੁਰਦੁਆਰਾ ਸ਼੍ਰੀ ਕੰਧ ਸਾਹਿਬ। ਇੱਥੇ ਹੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਆਈ ਸੀ ਤੇ ਇੱਥੇ ਹੀ ਰੁਕੇ ਸੀ।
ਇਹ ਹੈ ਬਟਾਲਾ ਸ਼ਹਿਰ ਤੇ ਜਦੋਂ ਆਪਾਂ ਗੁਰਦੁਆਰਾ ਕੰਧ ਸਾਹਿਬ ਜਾਣਾ ਤਾਂ ਆਪਾਂ ਨੂੰ ਇਹ ਬਾਜ਼ਾਰ ਚੋਂ ਹੋ ਕੇ ਜਾਣਾ ਪੈਂਦਾ, ਕਿਉਂਕਿ ਆਟੋ ਇਸ ਤੋਂ ਅੱਗੇ ਕਈ ਨਹੀਂ ਜਾਂਦੇ ਤੇ ਕਈ ਤਾਂ ਲੰਘ ਜਾਂਦੇ ਆ। ਤੇ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਣਾ ਤੇ ਬਟਾਲੇ ਤੋਂ ਆਪਾਂ ਨੂੰ ਕੋਈ ਨਾ ਕੋਈ ਆਟੋ ਮਿਲ ਜੇਗਾ ਤੇ ਉਹ ਮਾਰਕੀਟ ਜਿਹੜੀ ਹੈ ਬਾਜ਼ਾਰ ਆ ਜਾਂਦਾ। ਬਾਜ਼ਾਰ 'ਚ ਕਈ ਵਾਰ ਆਟੋ ਨਹੀਂ ਜਾਂਦੇ ਤਾਂ ਉਹ ਪਹਿਲਾਂ ਹੀ ਉਤਾਰ ਦਿੰਦੇ ਨੇ ਤੇ ਥੋੜ੍ਹਾ ਜਿਹਾ ਆਪਾਂ ਨੂੰ ਗੁਰਦੁਆਰਾ ਸਾਹਿਬ ਤੱਕ ਤੁਰ ਕੇ ਜਾਣਾ ਹੋਵੇਗਾ। ਇਹ ਸਾਰੀ ਮਾਰਕੀਟ ਬਾਜ਼ਾਰ ਇਹ ਆ ਜਾਂਦਾ। ਤੇ ਅੱਜ ਬਾਜ਼ਾਰ ਕਾਫੀ ਬੰਦ ਪਿਆ, ਨਹੀਂ ਤੇ ਬਹੁਤ ਰੌਣਕ ਹੁੰਦੀ ਹੈ ਇੱਥੇ, ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਤੇ ਥੋੜ੍ਹਾ ਜਿਹਾ ਉੱਥੋਂ ਗੁਰਦੁਆਰਾ ਸਾਹਿਬ ਪੈਂਦਾ, ਰਸਤਾ ਪੈਂਦਾ। ਤੇ ਹੁਣ ਸਾਹਮਣੇ ਗੁਰਦੁਆਰਾ ਸਾਹਿਬ ਆ ਵੀ ਗੁਰਦੁਆਰਾ ਸਾਹਿਬ ਆ ਗਿਆ। ਤੇ ਇਹ ਆਈ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਤੇ ਇਸ ਦੇ ਬਿਲਕੁਲ ਓਪੋਜ਼ਿਟ ਜੋੜਾ ਘਰ ਹੈ। ਤੇ ਇੱਥੇ ਜੋੜੇ ਜਮ੍ਹਾਂ ਕਰਵਾ ਕੇ, ਹੱਥ ਧੋ ਕੇ ਤੇ ਫਿਰ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਇਹ ਦੇਖੋ ਹੁਣ ਗੁਰਦੁਆਰਾ ਸਾਹਿਬ ਦਾ ਕਿੰਨਾ ਵਧੀਆ ਦ੍ਰਿਸ਼ ਹੈ ਜਿਹੜਾ ਬਾਹਰ ਦਾ, ਕਿੰਨੀ ਸੋਹਣੀ ਕਲਾਕ੍ਰਿਤੀ ਤੇ ਕਿੰਨਾ ਵਧੀਆ ਪੱਥਰ ਲਗਾਇਆ ਹੋਇਆ। ਤੇ ਹੁਣ ਤੁਹਾਨੂੰ ਅੰਦਰ ਤੋਂ ਉਸ ਕੰਧ ਦੇ ਦਰਸ਼ਨ ਕਰਵਾਉਂਦੇ ਹਾਂ। ਤੇ ਹੁਣ ਚੱਲਦੇ ਹਾਂ ਜੀ ਅੰਦਰ। ਇਹ ਜਿਹੜੀ ਸ਼ੀਸ਼ੇ 'ਚ ਤੁਸੀਂ ਕੰਧ ਜੜੀ ਦੇਖ ਰਹੇ ਹੋ, ਇਹ ਉਹੀ ਕੰਧ ਹੈ ਜਿਸ ਦੇ ਕੋਲ ਗੁਰੂ ਨਾਨਕ ਦੇਵ ਜੀ ਜਦੋਂ ਆਪਣੇ ਵਿਆਹ ਵਾਲੇ ਦਿਨ ਇੱਥੇ ਆਏ ਸੀਗੇ ਤਾਂ ਉਹ ਇਸੇ ਕੰਧ ਦੇ ਕੋਲ ਬੈਠੇ ਸੀਗੇ। ਸਭ ਤੋਂ ਪਹਿਲਾਂ ਤੁਸੀਂ ਇਸ ਕੰਧ ਦੇ ਦਰਸ਼ਨ ਕਰ ਲਓ ਤੇ ਤੁਹਾਨੂੰ ਇਸ ਦੇ ਇਤਿਹਾਸ ਬਾਰੇ ਵੀ ਦੱਸਾਂਗੇ ਕਿ ਕੀ ਇਤਿਹਾਸ ਸੀਗਾ ਇਸ ਕੰਧ ਦਾ ਤੇ ਇਸ ਬਟਾਲੇ ਸ਼ਹਿਰ ਦਾ ਕੀ ਇਤਿਹਾਸ ਸੀ ਤੇ ਕੀ ਖਾਸੀਅਤ ਹੈ ਆਪਣੇ ਸਿੱਖ ਧਰਮ ਵਿੱਚ ਇਸ ਸ਼ਹਿਰ ਦੀ, ਕਿੰਨੀ ਮਹਾਨਤਾ ਰੱਖਦਾ ਇਹ ਸ਼ਹਿਰ। ਕਿਉਂਕਿ ਇਹ ਬਟਾਲੇ ਸ਼ਹਿਰ ਦੇ ਵਿੱਚ ਆਪਣੇ ਇਤਿਹਾਸ ਵਿੱਚ ਬਹੁਤ ਮਹੱਤਵਪੂਰਨ ਸਥਾਨ ਰੱਖਦਾ ਹੈ। ਇੱਥੇ ਹੀ ਗੁਰੂ ਨਾਨਕ ਦੇਵ ਜੀ ਦੀ ਇੱਕ ਤਾਂ ਬਰਾਤ ਆਈ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਵਿਆਹ ਵੀ ਇਸ ਸ਼ਹਿਰ ਵਿੱਚ ਹੀ ਹੋਇਆ ਸੀਗਾ। ਤੇ ਪਹਿਲਾਂ ਤੁਸੀਂ ਦਰਸ਼ਨ ਕਰੋ ਅੰਦਰੋਂ। ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਵੀ ਇਸ ਕੰਧ ਦੇ ਕੋਲ। ਤੇ ਇਸ ਕੰਧ ਨੂੰ ਤੁਹਾਨੂੰ ਮੈਂ ਨੇੜੇ ਤੋਂ ਵੀ ਦਿਖਾਉਣਾ। ਇਸ ਕੰਧ ਨੂੰ ਬਹੁਤ ਸੰਭਾਲ ਕੇ ਰੱਖਿਆ ਹੋਇਆ ਹੈ। ਗੁਰੂ ਨਾਨਕ ਜੀ ਦਾ ਵਿਆਹ ਤਕਰੀਬਨ 1487 ਈਸਵੀ ਨੂੰ ਹੋਇਆ ਸੀਗਾ ਤੇ ਦੇਖੋ ਉਦੋਂ ਦੀ ਇਹ ਕੰਧ ਸੰਭਾਲ ਕੇ ਰੱਖੀ ਹੋਈ ਹੈ, ਸ਼ੀਸ਼ੇ ਦੇ ਵਿੱਚ ਜੜੀ ਹੋਈ ਹੈ ਤਾਂ ਜੋ ਸੰਗਤਾਂ ਇਸ ਦੇ ਦਰਸ਼ਨ ਕਰ ਸਕਣ। ਇਸ ਕੰਧ ਦਾ ਬਹੁਤ ਹੀ ਪੁਰਾਤਨ ਇਤਿਹਾਸ ਹੈ ਤੇ ਇਸ ਗੁਰਦੁਆਰਾ ਸਾਹਿਬ ਦਾ ਵੀ ਇਤਿਹਾਸ ਹੈ। ਤੇ ਇਸ ਕੰਧ ਸਾਹਿਬ ਦੇ ਨਾਲ ਹੀ ਇੱਕ ਦੋ ਹੋਰ ਗੁਰਦੁਆਰਾ ਸਾਹਿਬ ਨੇ, ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਤੇ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਗੁਰਦੁਆਰਾ ਸਾਹਿਬ ਦਾ ਇਸ ਦਾ ਇਤਿਹਾਸ ਇਹ ਹੈ, ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਵਿਆਹ ਵਾਲੇ ਦਿਨ ਆਪਣੀ ਬਰਾਤ ਲੈ ਕੇ ਬਟਾਲਾ ਸ਼ਹਿਰ ਵਿੱਚ ਆਏ ਸੀ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ, ਤਾਂ ਮਾਤਾ ਸੁਲੱਖਣੀ ਜੀ ਦੇ ਘਰ ਤੋਂ ਪਹਿਲਾਂ ਹੀ ਇੱਕ ਹਵੇਲੀ ਹੁੰਦੀ ਸੀ ਭਾਈ ਜਮੀਤ ਰਾਏ ਦੀ, ਤੇ ਇਸ ਹਵੇਲੀ ਵਿੱਚ ਹੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਪਹਿਲਾਂ ਠਹਿਰੀ ਸੀ। ਤੇ ਗੁਰੂ ਨਾਨਕ ਦੇਵ ਜੀ ਇੱਕ ਕੰਧ ਦੇ ਕੋਲ ਆ ਕੇ ਬੈਠੇ ਤਾਂ ਉੱਥੇ ਇੱਕ ਬਜ਼ੁਰਗ ਮਾਤਾ ਆਏ ਤੇ ਉਹਨਾਂ ਨੇ ਕਿਹਾ ਕਿ ਇਹ ਕੰਧ ਬਹੁਤ ਪੁਰਾਣੀ ਹੈ ਤੇ ਇਹ ਤੁਹਾਡੇ ਉੱਪਰ ਗਿਰ ਸਕਦੀ ਹੈ। ਤੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਕੰਧ ਨਹੀਂ ਡਿੱਗੇਗੀ ਤੇ ਇਹ ਕੰਧ ਜੁਗੋ ਜੁਗ ਅਟੱਲ ਹੋਏਗੀ ਤੇ ਇਹੀ ਸਾਡੇ ਵਿਆਹ ਪੁਰਬ ਦੀ ਇੱਕ ਨਿਸ਼ਾਨੀ ਹੋਵੇਗੀ। ਤੇ ਇਹ ਕੰਧ ਉਦੋਂ ਤੋਂ ਹੀ ਹੁਣ ਤੱਕ ਖੜ੍ਹੀ ਹੈ ਤੇ ਇਹ ਕੰਧ ਨਹੀਂ ਗਿਰੀ, ਉਦੋਂ ਤੋਂ ਹੀ ਨਹੀਂ ਗਿਰੀ। ਤੇ ਜਿਹੜੀ ਇਹ ਸਾਰੇ ਤੁਸੀਂ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਦਾ ਦੇਖ ਰਹੇ ਹੋ, ਦੇਖ ਰਹੇ ਹੋ ਆਸੇ-ਪਾਸੇ ਦਾ, ਤੇ ਇਹਦਾ ਜਿਹੜੀ ਸੇਵਾ ਦਾ ਕੰਮ ਹੈ ਮਹਾਰਾਜਾ ਸ਼ੇਰ ਸਿੰਘ ਨੇ ਕਰਵਾਇਆ ਸੀ।
ਇਹ ਇਮਾਰਤ ਨੂੰ
ਸਾਰੀ ਉਸਾਰੀ ਮਹਾਰਾਜਾ ਸ਼ੇਰ ਸਿੰਘ ਨੇ ਆਪਣੇ ਸ਼ਾਸਨ ਵਿੱਚ, ਸ਼ਾਸਨ ਕਾਲ ਸੀ ਜਦੋਂ ਉਹਨਾਂ ਦਾ, ਤੇ ਉਦੋਂ ਕਰਵਾਈ ਸੀ ਮਹਾਰਾਜਾ ਸ਼ੇਰ ਸਿੰਘ ਨੇ। ਤੇ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ, ਇਹ ਨਿਸ਼ਾਨ ਸਾਹਿਬ ਵੀ, ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਵਿੱਚ ਹੋਰ ਕੀ ਕੁਝ, ਗੁਰਦੁਆਰਾ ਸਾਹਿਬ ਵਿੱਚ ਹੋਰ ਕੀ ਕੁਝ ਹੈ। ਤੇ ਇਸ ਸਾਈਡ ਦੇਖੋ, ਕਾਫੀ ਤਸਵੀਰਾਂ ਬਣਾਈਆਂ ਹੋਈਆਂ ਨੇ ਗੁਰੂ ਨਾਨਕ ਦੇਵ ਜੀ ਦੇ ਆਪਣਾ ਇਤਿਹਾਸ ਸੰਬੰਧੀ ਕਾਫੀ ਤਸਵੀਰਾਂ ਬਣਵਾਈਆਂ ਬਣੀਆਂ ਹੋਈਆਂ ਨੇ। ਜਿਵੇਂ ਦੇਖੋ ਤਸਵੀਰਾਂ ਨੀਚੇ ਇਤਿਹਾਸ ਵੀ ਲਿਖਿਆ ਹੋਇਆ ਤੇ ਇਤਿਹਾਸ ਤੋਂ ਆਪਾਂ ਨੂੰ ਉਸ ਟਾਈਮ ਮਤਲਬ ਪਤਾ ਲੱਗ ਸਕਦਾ ਕਿ ਇਸ ਤਸਵੀਰ ਵਿੱਚ ਕੀ ਕੁਝ ਦੱਸਿਆ ਹੋਇਆ ਹੈ। ਤੇ ਹੁਣ ਅੱਗੇ ਚੱਲਦੇ ਹਾਂ, ਇਹ ਸਾਹਮਣੇ ਇਤਿਹਾਸ ਆ ਗਿਆ ਗੁਰਦੁਆਰਾ ਸਾਹਿਬ ਦਾ, ਤੇ ਤੁਸੀਂ ਇਤਿਹਾਸ ਪੜ੍ਹ ਵੀ ਸਕਦੇ ਹੋ ਤੇ ਸਕਰੀਨਸ਼ਾਟ ਲੈ ਕੇ ਇਸ ਨੂੰ ਬਾਅਦ ਵਿੱਚ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਤੇ ਇਸ ਦੇ ਨਾਲ ਹੀ ਬਿਲਕੁਲ ਇਸ ਸਾਈਡ ਆ ਜਾਂਦਾ ਹੋਲ, ਇੱਥੇ ਆਪਾਂ ਰੈਸਟ ਵਗੈਰਾ ਕਰ ਸਕਦੇ ਹਾਂ। ਇਸੇ ਹੋਲ ਦੇ ਉੱਪਰ ਹੀ ਲੰਗਰ ਹੋਲ ਆ ਜਾਂਦਾ। ਤੇ ਇੱਕ ਵਾਰ ਤੁਹਾਨੂੰ ਫਿਰ ਮੈਂ ਸਕਰੀਨਸ਼ਾਟ ਤੁਸੀਂ ਲੈ ਲਓ, ਇਤਿਹਾਸ ਦਾ ਦਿਖਾਉਂਦੇ ਹਾਂ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਦੁਬਾਰਾ ਤੋਂ ਵੀ ਇਸ ਦਾ ਪੜ੍ਹ ਸਕਦੇ ਹੋ। ਤੇ ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਜਗ੍ਹਾ 'ਤੇ ਜਿੱਥੇ ਮਾਤਾ ਸੁਲੱਖਣੀ ਜੀ ਦਾ ਘਰ ਸੀ ਤੇ ਉਸੇ ਜਗ੍ਹਾ 'ਤੇ ਹੀ ਗੁਰੂ ਨਾਨਕ ਦੇਵ ਜੀ ਦੇ ਫੇਰੇ ਹੋਏ ਸੀਗੇ। ਉਹ ਜਗ੍ਹਾ ਹਲੇ ਵੀ ਮੌਜੂਦ ਹੈ ਤੇ ਇਸ ਜਗ੍ਹਾ ਦਾ ਅੱਜ ਕੱਲ੍ਹ ਨਾਮ ਗੁਰਦੁਆਰਾ ਡੇਰਾ ਸਾਹਿਬ ਦੇ ਨਾਂ 'ਤੇ ਹੈ। ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਤੇ ਹੁਣ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਥੜੇ ਦੇ ਜਿੱਥੇ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਫੇਰੇ ਹੋਏ ਸੀਗੇ। ਤੇ ਇਹ ਸਾਹਮਣੇ ਤੁਸੀਂ ਦਰਸ਼ਨ ਕਰੋ, ਇਹ ਉਹੀ ਇਤਿਹਾਸਿਕ ਤੇ ਪਵਿੱਤਰ ਥੜਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਆਨੰਦ ਕਾਰਜ ਇਸੇ ਜਗ੍ਹਾ 'ਤੇ ਹੋਏ ਸੀਗੇ। ਤੇ ਜਿਹੜੀ ਇਹ ਪਿੱਛੇ ਤੁਸੀਂ ਇਹ ਦੀਵਾਰ ਦੇਖ ਰਹੇ ਹੋ, ਇਹ ਬਹੁਤ ਪੁਰਾਣੀ ਦੀਵਾਰ ਹੈ। ਤੇ ਮੈਂ ਇੱਥੇ ਪੁੱਛਿਆ ਵੀ ਸੀ ਬਾਬਾ ਜੀ ਤੋਂ, ਤੇ ਉਹ ਕਹਿੰਦੇ ਇਹ ਦੀਵਾਰ ਬਹੁਤ ਪੁਰਾਣੀ ਉਸ ਟਾਈਮ ਦੀ ਹੈ ਤੇ ਸਿਰਫ ਇਹ ਹਿੱਸਾ ਜਿਹੜਾ ਦੀਵਾਰ ਦਾ ਇਸ ਨੂੰ ਸਾਂਭ ਸੰਭਾਲ ਕੇ ਰੱਖਿਆ ਹੋਇਆ ਹੈ। ਤੇ ਇਹ ਨੀਚੇ ਖੜ੍ਹੇ ਹਾਂ ਤੇ ਜਿਹੜੀ ਮਹਾਰਾਜ ਦਾ ਪ੍ਰਕਾਸ਼ ਹੈ ਇਸ ਤੋਂ ਉੱਪਰ ਹੈ। ਤੇ ਸਾਹਮਣੇ ਇਤਿਹਾਸ ਵੀ ਲਿਖਿਆ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਚੰਗੀ ਤਰ੍ਹਾਂ ਪੜ੍ਹ ਵੀ ਸਕਦੇ ਹੋ। ਤੇ ਇੱਧਰ ਫੋਟੋਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ ਤੇ ਜਿੱਥੇ ਬਰਾਤ ਦਾ ਦ੍ਰਿਸ਼ ਦਿਖਾਇਆ ਹੋਇਆ ਹੈ ਤੇ ਇਤਿਹਾਸ ਵੀ ਇੱਧਰ ਲਿਖਿਆ ਹੋਇਆ ਹੈ। ਇੱਕ ਵਾਰ ਇੱਕ ਉਸ ਪਾਸੇ ਲਿਖਿਆ ਸੀ ਤੇ ਇਸ ਪਾਸੇ ਵੀ ਲਿਖਿਆ, ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ ਹੋ। ਤੇ ਮਾਤਾ ਸੁਲੱਖਣੀ ਜੀ ਬਾਰੇ ਤੁਹਾਨੂੰ ਦੱਸਾਂ ਤਾਂ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਮੂਲਚੰਦ ਪਟਵਾਰੀ ਸੀ ਤੇ ਮਾਤਾ ਜੀ ਦਾ ਨਾਮ ਚੰਦੋ ਰਾਣੀ ਸੀਗਾ। ਤੇ ਇਹ ਜਿਹੜਾ ਇੱਥੇ ਥੜਾ ਬਣਿਆ ਹੋਇਆ ਹੈ ਪੁਰਾਤਨ ਥੜਾ, ਇਸੇ ਥੜੇ ਦੇ ਉੱਪਰ ਹੀ ਮਹਾਰਾਜ ਦਾ ਪ੍ਰਕਾਸ਼ ਹੈ, ਤੁਹਾਨੂੰ ਉੱਥੇ ਵੀ ਦਰਸ਼ਨ ਕਰਵਾਵਾਂਗੇ। ਤੇ ਇੱਥੇ ਇੱਕ ਪਵਿੱਤਰ ਖੂਹੀ ਵੀ ਹੈ, ਜਿਹੜੀ ਕਿ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੀ ਯਾਦ ਵਿੱਚ ਪਵਿੱਤਰ ਠੰਡੀ ਖੂਹੀ ਹੈ। ਇਹ ਵੀ ਬਣੀ ਹੋਈ ਹੈ ਤੇ ਤੁਸੀਂ ਇਸ ਦੇ ਵੀ ਦਰਸ਼ਨ ਕਰੋ। ਤੇ ਇਹ ਬਹੁਤ ਪੁਰਾਣੀ ਖੂਹੀ ਹੈ ਤੇ ਅੰਦਰੋਂ ਦੇਖੋ ਤੁਸੀਂ, ਕਾਫੀ ਡੂੰਘੀ ਹੈ, ਬਹੁਤ ਪੁਰਾਣੀ ਖੂਹੀ ਹੈ ਤੇ ਯਾਦਗਾਰ ਵਿੱਚ ਬਣਾਈ ਹੋਈ ਹੈ ਤੇ ਹੁਣ ਵੀ ਹੈਗੀ ਹੈ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਉੱਪਰ ਚੱਲਦੇ ਹਾਂ ਹੁਣੀ, ਉੱਪਰ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਇਹ ਗੁਰਦੁਆਰਾ ਸਾਹਿਬ ਉੱਪਰ ਪ੍ਰਕਾਸ਼ ਕੀਤਾ ਹੋਇਆ ਮਹਾਰਾਜ ਦਾ ਤੇ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ। ਤੇ ਦਰਸ਼ਨ ਕਰੋ ਜੀ ਗੁਰਦੁਆਰਾ ਡੇਰਾ ਸਾਹਿਬ ਦੇ।
ਸੋ ਇਹ ਵਲੋਗ ਇੱਥੇ ਤੱਕ ਹੀ ਸੀਗਾ ਤੇ ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ ਡੇਰਾ ਬਾਬਾ ਨਾਨਕ। ਤੇ ਇੱਥੋਂ ਡੇਰਾ ਬਾਬਾ ਨਾਨਕ ਬਟਾਲੇ ਤੋਂ ਅਪਰੋਕਸੀਮੇਟ 40 ਤੋਂ 45 ਕਿਲੋਮੀਟਰ ਹੋਏਗਾ। ਤੇ ਹੁਣ ਚੱਲਦੇ ਹਾਂ ਬੱਸ ਸਟੈਂਡ ਤੇ ਉੱਥੋਂ ਅੱਗੇ ਜਾਵਾਂਗੇ ਡੇਰਾ ਬਾਬਾ ਨਾਨਕ।